ਮਨੀਸ਼ਾ, ਪਿੰਡ ਵੰਜਾਬਾਦ ਤੋਂ, ਜੋ ਇਹਨਾਂ ਦੇ ਜੀਵਨ ਦੀ ਗਵਾਹੀ ਕਿ ਇਹਨਾਂ ਦੱਸਿਆ ਕਿ 3 ਸਾਲ ਤੋਂ ਇਹ ਗੱਡੀ ਖਰੀਦਣੀ ਚਾਹੁੰਦੇ ਸਨ, ਪਰ ਇਹਨਾਂ ਨੇ ਦੱਸਿਆ ਕਿ ਕਦੀ ਵੀ ਇਹਨਾਂ ਗੱਡੀ ਵਾਸਤੇ ਪ੍ਰਭੂ ਦੇ ਦਾਸਾਂ ਦੇ ਕੋਲੋਂ ਪ੍ਰਾਰਥਨਾ ਨਹੀਂ ਸੀ ਕਰਵਾਈ, ਪਰ ਹਰ ਕੰਮ ਦੇ ਵਿੱਚ ਹੀ ਪ੍ਰਭੂ ਨੂੰ ਪਹਿਲ ਦਿੰਦੇ ਸੀ, ਪਰ ਕਦੀ ਇਸ ਮਕਸਦ ਦੇ ਲਈ ਪ੍ਰਭੂ ਦੇ ਦਾਸਾਂ ਦੇ ਕੋਲੋਂ ਕਦੀ ਇਹਨਾਂ ਨੇ ਦੱਸਿਆ ਕਿ ਪ੍ਰਾਰਥਨਾ ਨਹੀਂ ਸੀ ਕਰਵਾਈ। ਤਾਂ ਪ੍ਰਭੂ ਦੇ ਦਾਸ ਇੱਕ ਦਿਨ ਮੀਟਿੰਗ ਦੇ ਲਈ ਇਹਨਾਂ ਦੇ ਪਿੰਡ ਵਿੱਚ ਗਏ ਤੇ ਤਾਂ ਜੋ ਇਹਨਾਂ ਦੱਸਿਆ ਕਿ ਇਹਨਾਂ ਦੇ ਘਰੇ ਮਿਲਣ ਵਾਸਤੇ ਜਾ ਰਹੇ ਸੀ, ਤਾਂ ਗੇਟ ਲੰਘਦੇ ਸੀ, ਇਹਨਾਂ ਦੱਸਿਆ ਕਿ ਇਹਨਾਂ ਪ੍ਰਭੂ ਦੇ ਦਾਸਾਂ ਦੇ ਨਾਲ ਗੱਲਬਾਤ ਕੀਤੀ ਕਿ ਅਸੀਂ ਗੱਡੀ ਖਰੀਦਣੀ ਚਾਹੁੰਦੇ ਹਾਂ। ਤਾਂ ਪ੍ਰਭੂ ਦੇ ਦਾਸਾਂ ਨੇ ਪ੍ਰਾਰਥਨਾ ਕੀਤੀ ਔਰ ਗੇਟ ਲੰਘਦੇ ਜੋ ਪ੍ਰਭੂ ਦੇ ਦਾਸਾਂ ਨੂੰ ਪ੍ਰਭੂ ਦੇ ਆਤਮਾ ਦੁਆਰਾ ਦੱਸਿਆ ਗਿਆ ਕਿ ਤੁਹਾਨੂੰ ਗੱਡੀ ਮਿਲ ਚੁੱਕੀ ਹੈ। ਧੰਨਵਾਦ ਕਰਦੇ ਹਾਂ ਪ੍ਰਭੂ ਦਾ, ਜੋ ਪ੍ਰਭੂ ਦੇ ਦਾਸਾਂ ਦੇ ਸ਼ਬਦ ਹੈ ਪਰਮੇਸ਼ਵਰ ਨੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਪੂਰੇ ਕੀਤੇ ਨੇ। ਔਰ ਇਹਨਾਂ ਦੱਸਿਆ ਕਿ ਪਰਮੇਸ਼ਵਰ ਨੇ ਇਹਨਾਂ ਨੂੰ ਨਵੀਂ ਗੱਡੀ ਦੇ ਨਾਲ ਬਲੈਸ ਕੀਤਾ, ਜੋ ਗੱਡੀ ਸਕਾਰਪੀਓ ਨਵੀਂ ਗੱਡੀ ਇਹਨਾਂ ਨੇ ਕਢਵਾਈ, ਜੋ ਇਹਨਾਂ ਨੇ ਦੱਸਿਆ ਕਿ ਪ੍ਰਭੂ ਨੇ ਇਹਨਾਂ ਨੂੰ ਬਹੁਤ ਵੱਡੀ ਬਰਕਤ ਦਿੱਤੀ, ਆਸ਼ੀਸ਼ ਦਿੱਤੀ ਔਰ ਨਵੀਂ ਗੱਡੀ ਦੇ ਨਾਲ ਬਲੈਸ ਕੀਤਾ ਸੀ। ਜ਼ੋਰ ਨਾਲ ਪਰਮੇਸ਼ਰ ਦੀ ਮਹਿਮਾ ਕਰਾਂਗੇ।